Painting ਦੇ ਜ਼ਰੀਏ ਇੱਕ ਟ੍ਰਿਬਿਊਟ ਦਿੱਤਾ ਵਾ, ਜਿਸ ਤਰ੍ਹਾਂ ਕਿ ਜੋ ਸੀਨ ਹੋਇਆ ਵਾ, ਉਹਨੂੰ ਇੱਕ ਕੈਨਵਸ ਦੇ ਉੱਤੇ ਉਤਾਰਿਆ ਵਾ। ਜਿਸ ਤਰ੍ਹਾਂ ਜਹਾਜ਼ ਬਿਲਡਿੰਗ ਦੇ ਵਿੱਚ ਵੱਜ ਰਿਹਾ ਵਾ ਤੇ ਉਹਨੂੰ ਮੈਂ, ਵੈਸੇ ਤੇ ਬਿਲਡਿੰਗ ਦੇ ਵਿੱਚੋਂ ਆਰ ਪਾਰ ਹੋ ਗਿਆ ਸੀ ਜਹਾਜ਼, ਲੇਕਿਨ ਮੈਂ ਉਹਨੂੰ ਵੱਜਦਾ ਦਿਖਾਇਆ ਵਾ। ਡਾਕਟਰਸ ਹੈਗੇ ਨੇ ਜਿਹੜੇ ਹੋਸਟਲ ਦੇ ਉੱਤੇ ਜਿਹੜਾ ਇਹ ਪਲੇਨ ਜਾ ਕੇ ਗਿਰਿਆ ਤੇ ਉਹ ਲੋਕਾਂ ਨੇ ਜਿਹੜੀਆਂ ਛਲਾਂਗਾਂ ਲਗਾਈਆਂ, ਉਹ ਵੀ ਮੈਂ ਪੇਂਟਿੰਗ ਦੇ ਵਿੱਚ ਦਿਖਾਈਆ ਵਾ। ਤੇ ਇੱਕ ਜਿਹੜਾ ਸ਼ਖਸ ਜਿਹੜਾ ਜਹਾਜ਼ ਦੇ ਵਿੱਚੋਂ, ਜਿਹੜੇ ਰਮੇਸ਼ ਨਾਮ ਦੇ ਜਿਹੜੇ ਸ਼ਖਸ ਹੈਗੇ ਸੀ, ਜਿਹੜੇ ਕਿ ਮਿਰੇਕਲਸ ਹੈਗਾ ਵਾ, ਜਿਹੜੇ ਕਿ ਉਹ ਅੱਜ ਵੀ ਸਾਡੇ ਵਿੱਚ ਹੈਗੇ ਨੇ। ਸਰ, 2 ਫੀਟ ਬਾਏ 3 ਫੀਟ ਦੀ ਪੇਂਟਿੰਗ ਆ ਤੇ ਇਹਨੂੰ ਅਕਰੈਲਿਕ ਕਲਰਸ ਦੇ ਨਾਲ ਮੈਂ ਬਣਾਇਆ ਵਾ।
Ahmedabad ਦੇ ਵਿੱਚ ਏਅਰ ਇੰਡੀਆ ਦਾ ਜੋ ਫਲਾਈਟ ਸੀਗੀ, ਉਹ ਹਾਦਸਾਗ੍ਰਸਤ ਹੁੰਦੀ ਆ, ਜਿਸ ਤੋਂ ਬਾਅਦ ਕਿ 280 ਦੇ ਕਰੀਬ ਜੋ ਲੋਕ ਸੀਗੇ, ਉਹ ਇਸ ਘਟਨਾ ਦਾ ਜਿਹੜਾ ਸ਼ਿਕਾਰ ਹੁੰਦੇ ਨੇ। ਲੇਕਿਨ ਉੱਥੇ ਤੁਸੀਂ ਵੇਖ ਸਕਦੇ ਹੋ ਕਿ ਗੁਰੂ ਨਗਰੀ ਦੇ ਜਗਜੋਤ ਸਿੰਘ ਰੂਬਲ ਨੇ, ਉਹਨਾਂ ਵੱਲੋਂ ਇੱਕ ਟ੍ਰਿਬਿਊਟ ਦਿੱਤਾ ਗਿਆ ਹੈ ਉਹ ਲੋਕਾਂ ਲਈ ਜੋ ਇਸ ਘਟਨਾ ਦੇ ਵਿੱਚ ਸ਼ਿਕਾਰ ਹੋਏ ਨੇ। ਤਾਂ ਇਹ ਦੇਖ ਸਕਦੇ ਹੋ ਕਿ ਏਅਰ ਇੰਡੀਆ ਦੀ ਇੱਕ ਫਲਾਈਟ ਬਣੀ ਹੋਈ ਹੈ, ਇਸ ਦੇ ਵਿੱਚ ਤਾਂ ਇੱਕ ਬਿਲਡਿੰਗ ਦੇ ਵਿੱਚ ਜਿੱਦਾਂ ਕਿ ਹਾਦਸਾ ਹੁੰਦਾ ਹੈ, ਤਾਂ ਉਸੇ ਤਰ੍ਹਾਂ ਦਾ ਇੱਕ ਤਸਵੀਰ ਕੈਨਵਸ ਦੇ ਵਿੱਚ ਉਤਾਰ ਕੇ ਤਾਂ ਉਹਨਾਂ ਲੋਕਾਂ ਨੂੰ ਟ੍ਰਿਬਿਊਟ ਕੀਤਾ ਹੈ ਜਾਂ ਉਹਨਾਂ ਦੇ ਪਰਿਵਾਰਾਂ ਨੂੰ ਟ੍ਰਿਬਿਊਟ ਕੀਤਾ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਉਹਨਾਂ ਦੀ ਯਾਦ ਦੇ ਵਿੱਚ ਇਹਨਾਂ ਵੱਲੋਂ ਇਹ ਪੇਂਟਿੰਗ ਬਣਾਈ ਗਈ ਹੈ। ਤਾਂ ਅਸੀਂ ਗੱਲ ਵੀ ਕਰਦੇ ਹਾਂ ਜਗਜੋਤ ਸਿੰਘ ਰੂਬਲ ਹੋਣਾ ਦੇ ਨਾਲ ਕਿ ਕਿੰਨਾ ਸਮਾਂ ਇਸ ਪੇਂਟਿੰਗ ਨੂੰ ਬਣਾਉਣ ਤੇ ਲੱਗਾ। ਤਾਂ ਜਗਜੋਤ ਜੀ, ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣੇ ਬਾਰੇ ਦੱਸੋ, ਕਿਉਂਕਿ ਕਿੱਦਾਂ ਇਸ ਪੇਂਟਿੰਗ ਨੂੰ ਬਣਾਉਣ ਦਾ ਤੁਹਾਡੇ ਮਾਈਂਡ 'ਚ ਆਇਆ ਕਿ ਇਹ ਪੇਂਟਿੰਗ ਬਣਾਉਣੀ ਚਾਹੀਦੀ ਹੈ?
ਸਰ, ਇੱਕ ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿੰਦਾ ਵਾਂ ਕਿ ਜਿਹੜਾ ਇੱਕ ਵਿਮਾਨ ਦੇ ਵਿੱਚ ਜਿਹੜਾ ਹਾਦਸਾ ਹੋਇਆ ਵਾ, ਇੱਕ ਬੜੀ ਮਤਲਬ ਕਿ ਦੁਰਘਟਨਾ ਵਾਲੀ ਗੱਲ ਹੈਗੀ ਆ ਤੇ ਜਿਹੜੇ 100 280 ਦੇ ਕਰੀਬ ਜਿਹੜੇ ਲੋਕਾਂ ਨੇ ਮਤਲਬ ਜਿਨ੍ਹਾਂ ਦੀ ਜਾਨ ਗਈ ਆ, ਤੇ ਇੰਨੇ ਚਾਵਾਂ ਦੇ ਨਾਲ ਲੋਕੀ ਆਪਣੇ ਮਾਂ ਪਿਓ ਨੂੰ ਮਿਲਣ ਗਏ ਜਾਂ ਕੋਈ ਸਟੱਡੀ ਕਰਨ ਗਿਆ ਜਾਂ ਕੋਈ London ਤੋਂ ਇੱਧਰ ਟੂਰ 'ਤੇ ਆਇਆ ਵਾ, ਤੇ ਉਹਨਾਂ ਨੂੰ ਨਹੀਂ ਪਤਾ ਸੀ ਕਿ ਆ ਜਿਹੜੀ ਸਾਡੀ ਯਾਤਰਾ ਵਾ ਕਿ ਆਹ ਅਖੀਰਲੀ ਸਾਡੀ ਯਾਤਰਾ ਹੈਗੀ ਆ। ਤੇ ਮੈਂ ਵੀ ਇੱਕ ਆਪਣੇ ਪੇਂਟਿੰਗ ਦੇ ਜ਼ਰੀਏ ਇੱਕ ਟ੍ਰਿਬਿਊਟ ਦਿੱਤਾ ਵਾ, ਜਿਸ ਤਰ੍ਹਾਂ ਕਿ ਜੋ ਸੀਨ ਹੋਇਆ ਵਾ, ਉਹਨੂੰ ਇੱਕ ਕੈਨਵਸ ਦੇ ਉੱਤੇ ਉਤਾਰਿਆ ਵਾ ਕਿ ਜਿਸ ਤਰ੍ਹਾਂ ਜਹਾਜ਼ ਬਿਲਡਿੰਗ ਦੇ ਵਿੱਚ ਵੱਜ ਰਿਹਾ ਵਾ ਤੇ ਉਹਨੂੰ ਮੈਂ, ਵੈਸੇ ਤੇ ਬਿਲਡਿੰਗ ਦੇ ਵਿੱਚੋਂ ਆਰ ਪਾਰ ਹੋ ਗਿਆ ਸੀ ਜਹਾਜ਼, ਲੇਕਿਨ ਮੈਂ ਉਹਨੂੰ ਵੱਜਦਾ ਦਿਖਾਇਆ ਵਾ ਤੇ ਉਹਦੇ ਵਿੱਚੋਂ ਜਿਹੜੇ ਡਾਕਟਰਸ ਹੈਗੇ ਨੇ ਜਿਹੜੇ ਹੋਸਟਲ ਦੇ ਉੱਤੇ ਜਿਹੜਾ ਇਹ ਪਲੇਨ ਜਾ ਕੇ ਗਿਰਿਆ ਤੇ ਉਹ ਲੋਕਾਂ ਨੇ ਜਿਹੜੀਆਂ ਛਲਾਂਗਾਂ ਲਗਾਈਆਂ, ਉਹ ਵੀ ਮੈਂ ਪੇਂਟਿੰਗ ਦੇ ਵਿੱਚ ਦਿਖਾਈਆ ਵਾ। ਤੇ ਇੱਕ ਜਿਹੜਾ ਸ਼ਖਸ ਜਿਹੜਾ ਜਹਾਜ਼ ਦੇ ਵਿੱਚੋਂ ਜਿਹੜੇ ਰਮੇਸ਼ ਨਾਮ ਦੇ ਜਿਹੜੇ ਸ਼ਖਸ ਹੈਗੇ ਸੀ, ਜਿਹੜੇ ਕਿ ਮਿਰੇਕਲਸ ਹੈਗਾ ਵਾ, ਜਿਹੜੇ ਕਿ ਉਹ ਅੱਜ ਵੀ ਸਾਡੇ ਵਿੱਚ ਹੈਗੇ ਨੇ।
ਬਚਾਅ ਹੋ ਗਿਆ ਉਹਨਾਂ ਦਾ।
ਬਿਲਕੁਲ, ਉਹਨਾਂ ਦਾ ਬਚਾਅ ਹੋ ਗਿਆ। ਨਹੀਂ ਤੇ ਜਿਸ ਤਰੀਕੇ ਦੇ ਨਾਲ ਆਇਲ ਹੁੰਦਾ ਜਹਾਜ਼ ਦੇ ਵਿੱਚ ਜਾਂ ਜਹਾਜ਼ ਦਾ ਜਿਹੜਾ ਵੇਟ ਹੁੰਦਾ ਵਾ ਬਿਲਡਿੰਗ ਦੇ ਉੱਤੇ ਜਾ ਕੇ ਵੱਜਣਾ, ਤਾਂ ਇੱਕ ਬੜਾ ਮਿਰੇਕਲ ਸੀ ਅਸੀਂ ਕਵਾਂਗੇ ਕਿ ਰੱਬ ਨੇ ਜਿਹਨੂੰ ਰੱਖਣਾ ਉਹਨੂੰ ਰੱਖ ਹੀ ਲੈਣਾ।
ਕਿੰਨਾ ਸਮਾਂ ਲੱਗਾ ਇਸ ਪੇਂਟਿੰਗ ਨੂੰ ਬਣਾਉਣ ਦੇ ਵਿੱਚ, ਤਾਂ ਕਿੰਨੇ ਬਾਈ ਕਿੰਨੇ ਦੀ ਇਹ ਪੇਂਟਿੰਗ ਹੈਗੀ ਹੈ?
ਸਰ, 2 ਫੀਟ ਬਾਏ 3 ਫੀਟ ਦੀ ਪੇਂਟਿੰਗ ਆ ਅਤੇ ਇਹਨੂੰ ਅਕਰੈਲਿਕ ਕਲਰਸ ਦੇ ਨਾਲ ਮੈਂ ਬਣਾਇਆ ਵਾ। ਇਸ ਤੋਂ ਪਹਿਲਾਂ ਮੈਂ ਪੋਰਟਰੇਟਸ ਜ਼ਿਆਦਾਤਰ ਬਣਾਉਂਦਾ ਸੀ ਅਤੇ ਆਹ ਇੱਕ ਮੈਂ ਥੋੜ੍ਹਾ ਜਿਹਾ ਆਪਣੀ ਪੇਂਟਿੰਗ ਦੇ ਜ਼ਰੀਏ ਇੱਕ ਵੱਖਰਾ ਕੰਮ ਕੀਤਾ ਅਤੇ ਸ਼ਰਧਾਂਜਲੀ ਦਿੱਤੀ, ਕਿਉਂਕਿ ਇੰਡੀਆ ਦੇ ਵਿੱਚ ਜਿਹੜੀ ਹੈਪਨੈਂਸ ਹੋਈ ਆ, ਹੈਪਨਸ ਤੋਂ ਬਹੁਤ ਵੱਡੀ ਗੱਲ ਹੋਈ ਆ। ਸਾਰੀ ਦੁਨੀਆ ਦੇਖ ਰਹੀ ਹੈ ਇਸ ਚੀਜ਼ ਨੂੰ ਕਿ ਇੱਕ ਬਿਲਡਿੰਗ ਦੇ ਉੱਤੇ ਜਾ ਕੇ ਜਹਾਜ਼ ਪੂਰੇ ਦਾ ਪੂਰਾ ਜਾ ਕੇ ਡਿੱਗਣਾ, ਅਤੇ ਮੈਂ ਇੱਕ ਪੇਂਟਿੰਗ ਜ਼ਰੀਏ ਟ੍ਰਿਬਿਊਟ ਕੀਤਾ ਅਤੇ ਸਰਕਾਰ ਮਦਦ ਕਰਦੀ ਪਈ। ਮੈਂ ਵੀ ਆਪਣੀ ਪੇਂਟਿੰਗ ਦੇ ਜ਼ਰੀਏ ਅਪੀਲ ਕਰਦਾ ਕਿ ਸਰਕਾਰ ਇਹਨਾਂ ਦੇ ਜਿਹੜੀ ਫੈਮਿਲੀ ਮੈਂਬਰਸ ਹੈਗੇ ਉਹਨਾਂ ਦੀ ਮਤਲਬ ਉਹਨਾਂ ਨੂੰ ਵੇਖਣ ਇੱਕ ਵਾਰੀ।
ਕਿਉਂਕਿ ਜਦੋਂ ਇਹ ਜੋ 280 ਦੇ ਕਰੀਬ ਜਿਹੜੇ ਇਸ ਜਹਾਜ਼ ਦੇ ਵਿੱਚ ਲੋਕ ਸਵਾਰ ਸੀਗੇ, ਤਾਂ ਜਾਂ ਫਿਰ ਜਿਹੜੇ ਬਿਲਡਿੰਗ ਦੇ ਵਿੱਚ ਹੈਗੇ ਸੀਗੇ, ਡਾਕਟਰਸ ਹੈਗੇ ਸੀਗੇ, ਹੋਸਟਲਸ ਰਹਿ ਰਹੇ ਸੀਗੇ, ਤਾਂ ਇਹਨਾਂ ਨੇ ਕਦੀ ਨਹੀਂ ਸੀ ਸੋਚਿਆ ਜਦੋਂ ਜਾਣਾ ਸੀਗਾ। ਹਰ ਕੋਈ ਸੋਚਦਾ ਕਿ ਆਪਣੇ ਚੰਗੇ ਵਾਸਤੇ, ਜਾਂ ਫਿਰ ਜਿਹੜੇ ਬਾਹਰੋਂ ਆਏ ਸੀਗੇ ਸੈਲਾਨੀ, ਉਹ ਜਦੋਂ ਵਾਪਸ ਜਾ ਰਹੇ ਸੀਗੇ ਤਾਂ ਕਿਸੇ ਨੇ ਨਹੀਂ ਸੋਚਿਆ ਕਿ ਇਸ ਤਰ੍ਹਾਂ ਦੇ ਨਾਲ ਹਾਦਸਾ ਜਿਹੜਾ ਹੋਵੇਗਾ। ਕਾਫੀ ਮਾੜਾ ਹਾਦਸਾ ਸੀਗਾ, ਕਿਉਂਕਿ ਉਸ ਤੋਂ ਚੰਦ ਮਿੰਟਾਂ ਬਾਅਦ ਜਿਹੜੇ ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਜਾਂ ਫਿਰ ਪ੍ਰਧਾਨ ਮੰਤਰੀ, ਉਹਨਾਂ ਦਾ ਉਸੇ ਵੇਲੇ ਟਵੀਟ ਵੀ ਆਉਂਦਾ, ਉੱਥੇ ਪਹੁੰਚਦੇ ਵੀ ਨੇ। ਤਾਂ ਕਿੰਨਾ ਕੁ ਦੁਖਦ ਸਮਝਦੇ ਹੋ, ਕਿਉਂਕਿ ਕਿੰਨਾ ਕੁ ਜ਼ਰੂਰੀ ਸੀਗਾ? ਇੱਕ ਮੈਸੇਜ ਤੁਸੀਂ ਬਹੁਤ ਵਧੀਆ ਦਿੱਤਾ ਇਸ ਪੇਂਟਿੰਗ ਰਾਹੀਂ, ਪੇਂਟਿੰਗ ਬਣਾ ਕੇ, ਕਿ ਜਿਹੜੇ ਲੋਕ ਜਿਨ੍ਹਾਂ ਨੂੰ ਜਿਹੜੇ ਬੱਚੇ ਨੇ, ਕਿਉਂਕਿ ਕਿਤੇ ਨਾ ਕਿਤੇ ਪੇਂਟਿੰਗ ਤੋਂ ਵੀ ਉਤਸ਼ਾਹਿਤ ਹੋਣਗੇ, ਉਹ ਵੀ ਟ੍ਰਿਬਿਊਟ ਕਰਨਗੇ, ਉਹ ਵੀ ਉਹਨਾਂ ਨੂੰ ਯਾਦ ਕਰਨਗੇ।
ਬਿਲਕੁਲ, ਦੇਖੋ, ਇਹੋ ਜਿਹੇ ਮੌਕੇ 'ਤੇ ਇਨਸਾਨ ਨੂੰ ਹਮੇਸ਼ਾ ਜਦੋਂ ਕੋਈ ਦੁੱਖ ਦਾ ਮੌਕਾ ਹੁੰਦਾ ਵਾ ਤਾਂ ਨਾਲ ਰਹਿਣਾ ਚਾਹੀਦਾ, ਕਿਉਂਕਿ ਇੱਕ ਦੁੱਖ ਇਹੋ ਜਿਹੀ ਚੀਜ਼ ਹੈਗੀ ਆ, ਸੁੱਖ ਨਾਲੋਂ ਵੀ ਜ਼ਿਆਦਾ ਜ਼ਰੂਰੀ ਦੁੱਖ ਦੇ ਵਿੱਚ ਸਾਥ ਦੇਣਾ ਹੁੰਦਾ। ਇਸ ਕਰਕੇ ਮੈਂ ਪੇਂਟਿੰਗ ਦੇ ਜ਼ਰੀਏ ਟ੍ਰਿਬਿਊਟ ਕੀਤਾ ਵਾ ਅਤੇ ਜੋ ਜੋ ਸੀਨ ਅਸੀਂ ਟੀਵੀਆਂ ਦੇ ਵਿੱਚ ਦੇਖੇ ਆ, ਉਹ ਸਾਡੇ ਮਾਇੰਡ ਦੇ ਵਿੱਚ ਚੱਲਦੇ ਪਏ, ਜਿਸ ਤਰ੍ਹਾਂ ਰੀਲਸ ਦੇਖ ਰਹੇ ਹਾਂ ਜਾਂ ਟੀਵੀ 'ਤੇ ਨਿਊਜ਼ ਲਗਾ ਰਹੇ ਹਾਂ, ਤਾਂ ਇੱਕ ਮਾਇੰਡ ਦੇ ਵਿੱਚ ਉਹ ਚੀਜ਼ ਵਾਰ ਵਾਰ ਆ ਰਹੀ ਆ। ਅਤੇ ਜਿਸ ਤਰ੍ਹਾਂ ਕਿ ਡੈੱਡ ਬੋਡੀਜ਼ ਦਿਖਾਈ ਆ ਉਹਨਾਂ ਨੇ, ਉਹ ਵੇਖ ਕੇ ਮਤਲਬ ਮਨ ਨੂੰ ਹੋ ਰਿਹਾ ਕਿ ਇਹ ਇਸ ਤਰ੍ਹਾਂ ਮਤਲਬ ਬੱਚਿਆਂ ਦੀ ਸੈਲਫੀ ਉਹ ਦਿਖਾਈ ਆ ਪਹਿਲਾਂ, ਫਿਰ ਉਹੀ ਬੱਚੇ ਦੇ ਜਿਹੜੇ ਚਿਹਰੇ ਪਹਿਚਾਨੇ ਨਹੀਂ ਜਾ ਰਹੇ ਜਾਂ ਹੋਰਾਂ ਦੇ ਚਿਹਰੇ ਨਹੀਂ ਪਹਿਚਾਨੇ ਜਾ ਰਹੇ, ਤਾਂ ਇੱਕ ਬੜੀ ਭਾਵੁਕ ਵਾਲੀ ਜਿਹੜੀ ਹੈ ਸਾਰੀ ਟ੍ਰੈਜਡੀ ਹੋਈ ਆ ਅਤੇ ਇਹਨੂੰ ਮੈਂ ਪੇਂਟਿੰਗ ਦੇ ਰਾਹੀਂ ਇਹਨੂੰ ਇੱਕ ਸ਼ਰਧਾਂਜਲੀ ਦਿੱਤੀ ਆ। ਅਤੇ ਅਗਾਂਹ ਤੋਂ ਜੋ ਜਿਸ ਤਰ੍ਹਾਂ ਕੋਈ ਵੀ ਏਅਰਲਾਈਨਸ ਹੈਗੀ ਆ, ਉਹਨੂੰ ਪੂਰਾ ਟੈਸਟ ਕਰਕੇ, ਪੂਰਾ ਦੇਖ ਕੇ ਫਿਰ ਉਹਨੂੰ ਫਲਾਈਟ ਨੂੰ ਟੇਕ ਓਵਰ ਕਰਨਾ ਚਾਹੀਦਾ। ਵੈਸੇ ਤਾਂ ਇਹਦੇ ਵਿੱਚ ਜੋ ਲਿਖੀ ਹੋਵੇ, ਇਹਦੇ 'ਚ ਕਿਸੇ ਦੀ ਗਲਤੀ ਵੀ ਨਹੀਂ ਅਸੀਂ ਕਹਿ ਸਕਦੇ, ਕਿਉਂਕਿ ਇੱਕ ਟੈਕਨੀਕਲ ਚੀਜ਼ ਹੈਗੀ ਆ। ਟੈਕਨੀਕਲ ਚੀਜ਼ ਦੇ ਵਿੱਚ ਅਸੀਂ ਨਾ ਸਰਕਾਰ ਨੂੰ ਗਲਤ ਕਹਿ ਸਕਦੇ, ਨਾ ਕਿਸੇ ਨੂੰ ਕਹਿ ਸਕਦੇ ਗਲਤ, ਲੇਕਿਨ ਫਿਰ ਵੀ ਅੱਗੇ ਤੋਂ ਥੋੜ੍ਹਾ ਜਿਹਾ ਇਸ ਚੀਜ਼ 'ਤੇ ਧਿਆਨ ਰੱਖਿਆ ਜਾਏ।
ਤਾਂ ਇਸ Painiting ਨੂੰ ਤੁਸੀਂ ਅੱਗੇ ਸਰਕਾਰ ਤੱਕ ਲੈ ਕੇ ਜਾਓਗੇ ਕਿ ਜੋ ਅੱਗੇ ਕਿਉਂਕਿ ਜਿਹੜੇ ਬੱਚੇ ਨੇ ਜਾਂ ਫਿਰ ਯੂਥ ਉਹਨਾਂ ਨੂੰ ਵੀ ਪਤਾ ਲੱਗ ਸਕੇ?
ਬਿਲਕੁਲ, ਜਿਸ ਤਰ੍ਹਾਂ ਕਿ ਮੈਂ Painiting ਦੇ ਜ਼ਰੀਏ ਜਿਸ ਤਰ੍ਹਾਂ ਸੋਸ਼ਲ ਮੀਡੀਆ 'ਤੇ ਜਾਂ ਮੀਡੀਆ ਦੇ ਵਿੱਚ ਵਾਇਰਲ ਹੋ ਰਹੀ ਆ, ਅਤੇ ਸਰਕਾਰ ਦੇ ਅੱਗੇ ਜ਼ਰੂਰ ਉਹਨਾਂ ਨੇ ਵੀ ਕਈਆਂ ਨੇ ਜ਼ਰੂਰ ਦੇਖਿਆ ਹੋਊਗਾ, ਇਹ ਮੈਸੇਜ ਕਈਆਂ ਤੱਕ ਗਿਆ ਹੋਊਗਾ, ਅਤੇ ਜ਼ਰੂਰ ਮੈਂ ਕੋਸ਼ਿਸ਼ ਕਰਾਂਗਾ।
ਜੀ, ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਗਜੋਤ ਸਿੰਘ ਰੂਬਲ, ਜੋ ਕਿ ਗੁਰੂ ਨਗਰੀ ਦੇ ਇੱਕ ਆਰਟਿਸਟ ਨੇ, ਤਾਂ ਉਹਨਾਂ ਵੱਲੋਂ ਇਹ Painiting ਬਣਾ ਕੇ ਜੋ ਸ਼ਰਧਾਂਜਲੀ ਉਹਨਾਂ ਜੋ ਹਾਦਸਾਗ੍ਰਸਤ ਜੋ ਲੋਕ ਹੋਏ ਸੀਗੇ, ਤਾਂ ਉਹਨਾਂ ਨੂੰ ਇੱਕ ਸ਼ਰਧਾਂਜਲੀ ਜਿਹੜੀ ਇੱਥੇ ਦਿੱਤੀ ਗਈ ਹੈ। ਤਾਂ ਉਸ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਿਹਾ ਕਿ ਕਿੱਡੇ ਜੋ ਵਧੀਆ ਇੱਕ ਕਿਉਂਕਿ ਵਧੀਆ ਕਹਿ ਸਕਦੇ ਹਾਂ ਕਿ ਕੈਨਵਸ ਦੇ ਵਿੱਚ ਹੂਬਹੂ ਉਸੇ ਤਰ੍ਹਾਂ ਦੀ ਤਸਵੀਰ ਜੋ ਹਾਦਸਾ ਹੋਇਆ ਸੀਗਾ ਉਹ ਕੈਨਵਸ ਦੇ ਉੱਤੇ ਉਤਾਰੀ ਗਈ ਹੈ। ਤਾਂ ਇਹ ਤਸਵੀਰ ਲਗਾਤਾਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਜ਼ਰੂਰ ਉਹਨਾਂ ਵੱਲੋਂ ਵੀ ਕਿਹਾ ਗਿਆ ਕਿ ਇੱਕ ਸ਼ਰਧਾਂਜਲੀ ਜਿਹੜੀ ਆ ਉਹ ਦਿੱਤੀ ਗਈ ਹੈ। ਤਾਂ ਸਰਕਾਰ ਅੱਗੇ ਵੀ ਅਪੀਲ ਕੀਤੀ ਗਈ ਹੈ ਕਿ ਜੋ ਹਾਦਸੇ ਦੇ ਵਿੱਚ ਮਾਰੇ ਗਏ ਨੇ ਲੋਕ, ਉਹਨਾਂ ਦੇ ਪਰਿਵਾਰ ਦੇ ਜਿਹੜਾ ਸਾਥ ਦਿੱਤਾ ਜਾਵੇ। ਤਾਂ ਉਸ ਦੇ ਨਾਲ ਨਾਲ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਅੱਗੇ ਤੋਂ ਜਿਹੜੇ ਵੀ ਫਲਾਈਟਸ ਹੈਗੀਆਂ ਨੇ ਤਾਂ ਉਹਨਾਂ ਦੇ ਟੈਕਨੀਕਲੀ ਤੌਰ ਦੇ ਉੱਤੇ ਜਾਂਚ ਕੀਤੀ ਹੈ, ਜਿਸ ਤੋਂ ਬਾਅਦ ਕਿ ਕਿਸੇ ਵੀ ਤਰ੍ਹਾਂ ਦਾ ਇਹੋ ਜਿਹਾ ਹਾਦਸਾ ਦੁਬਾਰਾ ਉਹ ਨਾ ਹੋ ਸਕੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।